ਜੀ ਹਰਦੇਵ ਸਿੰਘ ਚਿੱਟੀ ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ ਬਾਰਡਰ ਦੇ ਉੱਤੇ ਸਾਡੀ ਜ਼ਮੀਨ ਹੈ ਪਿੰਡ ਮੇਰਾ ਚਿੱਟੀ ਹੈ ਜੰਗ ਦਾ ਜਿਹੜਾ ਮਾਹੌਲ ਦਾ ਰੌਲਾ ਪਿਆ ਹੈ ਉਹ ਪਿੱਛੇ ਪਿੱਛੇ ਹੀ ਹੈ ਕਿਤੇ ਸੋਸ਼ਲ ਮੀਡੀਆ ਤੇ ਹੋਏਗਾ ਇੱਥੇ ਸਵੇਰੇ ਰੁਟੀਨ 'ਚ ਅਸੀਂ ਕੰਮ ਕਰਨ ਆਉਂਦੇ ਆਂ ਰੁਟੀਨ 'ਚ ਕੰਮ ਕਰਕੇ ਜਾਂਦੇ ਆਂ ਪਹਿਲਾਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਕਣਕ ਸੀ ਉਹ ਵੀ ਬੜੇ ਆਰਾਮਦਾਰੀ ਆਰਾਮਦਾਰੀ ਨਾਲ ਵੱਢੀ ਹੈ ਔਰ ਕੋਈ ਉੱਥੇ ਗੱਲਬਾਤ ਨਹੀਂ ਕੋਈ ਜੰਗ ਵਰਗਾ ਕੋਈ ਮਾਹੌਲ ਨਹੀਂ ਇੱਥੇ ਹੈਗਾ ਬੜਾ ਸ਼ਾਂਤਮਈ ਮਾਹੌਲ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਆਪਣੇ ਜਵਾਨਾਂ ਦੇ ਨਾਲ ਆ ਭਾਰਤ ਦੇ ਜਵਾਨਾਂ ਦੇ ਜਿਹੜੀ ਫੌਜ ਦੇ ਵਿੱਚ ਸਾਡੇ ਜਵਾਨਾਂ ਨੇ ਜੰਗ ਲੜਨੀ ਹੈ ਉਹਨਾਂ ਦੇ ਨਾਲ ਜੇ ਲੋਰ ਸਰਕਾਰ ਦੇ ਨਾਲ ਪਰ ਜੇ ਜਿੱਥੇ ਜਾ ਕੇ ਸਾਡੇ ਮੰਨ ਦਾ ਰੋਸ਼ਵਾ ਜਿਹੜਾ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਆਪਣੇ ਹੁਕਮਰਾਨ ਤੋਂ ਦਿੱਲੀ ਆਪਣੇ ਐਮਐਸਪੀ ਵਾਸਤੇ ਆਪਣੀਆਂ ਹੋਰ ਮੰਗਾਂ ਵਾਸਤੇ ਦਿੱਲੀ ਨੂੰ ਜਾ ਰਹੇ ਸੀ ਸਾਡੇ ਅੱਗੇ ਕੰਧਾ ਕੱਢੀਆਂ ਸਾਡੇ ਮਨ 'ਚ ਬਹੁਤ ਵੱਡਾ ਰੋਸ ਸੀ ਪਰ ਅੱਜ ਉਹ ਰੋਸ ਨੂੰ ਕਿਉਂਕਿ ਸਾਨੂੰ ਪਿੱਛੇ ਕਰਨਾ ਪਏਗਾ ਜੇ ਇਹ ਭਾਰਤ ਸਰਕਾਰ ਨੇ ਸਾਨੂੰ ਚੰਗਾ ਨਹੀਂ ਚਾਇਆ ਪਰ ਸਾਨੂੰ ਤੇ ਆਪਣੇ ਜਵਾਨਾਂ ਦੇ ਨਾਲ ਹਮਦਰਦੀ ਹੈਗੀ ਹੈ ਆਪਣੇ ਦੇਸ਼ ਦੇ ਨਾਲ ਹਮਦਰਦੀ ਹੈਗੀ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਨੇ ਅਸੀਂ ਉਹਨਾਂ ਦੇ ਉੱਤੇ ਜੇ ਸਾਨੂੰ ਮਿਸ਼ਨ ਗਾਂ ਖੜਨਾ ਪਿਆ ਅਸੀਂ ਖੜਾਂਗੇ ਜੇ ਸਾਨੂੰ ਉਹਨਾਂ ਦੇ ਮਗਰ ਲੰਗਰ ਪਾਣੀ ਪਚਾਉਣਾ ਪਿਆ ਜਲ ਪਾਣੀ ਪਚਾਉਣਾ ਪਿਆ ਜਲ ਪਾਣੀ ਦੀ ਸੇਵਾ ਕਰਾਂਗੇ ਲੰਗਰ ਦੀ ਸੇਵਾ ਕਰਾਂਗੇ ਪਰ ਨਾਲ ਦੀ ਨਾਲ ਮੈਂ ਇਹ ਗੱਲ ਦੁਬਾਰਾ ਸਰਕਾਰ ਨੂੰ ਦੋਨੋਂ ਸਰਕਾਰਾਂ ਨੂੰ ਭਾਰਤ ਸਰਕਾਰ ਨੂੰ ਪਾਕਿਸਤਾਨ ਪਾਕਿਸਤਾਨ ਸਰਕਾਰ ਨੂੰ ਤੇ ਯੂਨੋ ਦੇ ਵਿੱਚ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਸਾਡੀ ਖਬਰ ਯੂਨੋ ਤੱਕ ਪਹੁੰਚਦੀ ਹੈ ਤੇ ਦੋਨਾਂ ਦੇਸ਼ਾਂ ਦਾ ਬੈਠ ਕੇ ਮਸਲਾ ਹੱਲ ਕੀਤਾ ਜਾਏ ਜੰਗ ਜਿਹੜੀ ਹੈ ਇਹ ਕਿਸੇ ਮਸਲੇ ਦਾ ਹੱਲ ਨਹੀਂ ਇਹ ਛੋਟੇ ਲੋਕਾਂ ਦਾ ਨੁਕਸਾਨ ਐ ਛੋਟੀ ਲੋਕਾਂ ਦੀ ਮੌਤ ਐ ਵੱਡੇ ਲੋਕਾਂ ਦਾ ਇਹਦੇ 'ਚ ਕੋਈ ਨੁਕਸਾਨ ਨਹੀਂ ਛੋਟਾ ਗੀਰ ਸਿੰਘ ਜੈਨਪੁਰ ਤੋਂ ਬੋਲਦਾ ਜੀ ਸਾਡੀ ਬਾਰਡਰ ਤੇ ਜ਼ਮੀਨ ਐ ਇੱਥੇ ਬਾਰਡਰ ਤੇ ਮੈਂ ਕੰਮ ਹੀ ਕਰੇ ਤੁਸੀਂ ਬਾਜ ਮਾਰੀਏ ਮੈਨੂੰ ਤੇ ਇੱਥੇ ਮਾਹੌਲ ਸਮਾਂ ਤਾਂ ਕੋਈ ਐਫੇ ਜੀ ਗੱਲ ਨਹੀਂ ਐ ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਐ ਟੈਨਸ਼ਨ ਚੱਲ ਰਹੀ ਐ ਜੇ ਕੋਈ ਗੱਲ ਹੁੰਦੀ ਐ ਅਸੀਂ ਪੋਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਪਹਿਲਾ ਸਾਨੂੰ ਦੇਸ਼ ਆ ਸਾਡਾ ਭਾਰਤ ਦੇਸ਼ ਐ ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਕਿਸਾਨਾਂ ਕੋ ਜਿੱਥੇ ਵੀ ਜ਼ਰੂਰਤ ਇਹ ਤੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ ਉਹ ਵੀ ਪਿੰਡਾਂ ਦੀ ਲੋਸ ਫੰਡ ਕਰਕੇ ਲੰਗਰ ਵੀ ਤਿਆਰ ਕਰਾਂਗੇ ਪੂਰਾ ਫੌਜ ਦਾ ਸਾਥ ਦੇਵਾਂਗੇ ਸਦੀਸ਼ ਸਿੰਘ ਦਾ ਨਾਂ ਪਿੰਡ ਮੇਰਾ ਹਸਰੂਪਰ ਜੀ ਤੇ ਬਹੁਤ ਬੜੀ ਮਹੌਲ ਹੈ ਕੋਈ ਚੱਕਰ ਨਹੀਂਗਾ ਸਾਡੀ ਜ਼ਮੀਨ ਤਾਰ ਬੰਦੀ ਦੀ ਤੋਂ ਪਾਰ ਵੀ ਹੈ ਗਿਆ ਤੇ ਹਾਰ ਵੀ ਹੈ ਗਿਆ ਦੋਵੇਂ ਪਾਸੇ ਜ਼ਮੀਨਾਂ ਪਈ ਤਾਰ ਵਿੱਚੋਂ ਲੰਗੀ ਹੋਈ ਹੈ ਸਾਨੂੰ ਤਾਂ ਕੋਈ ਖਤਰਾ ਨਹੀਂ ਮਹੌਲ ਹੈ ਕੋਈ ਕੁਛ ਨਹੀਂਗਾ ਬੀਐਸਐਫ ਸਾਡੇ ਨਾਲ ਗਈ ਆ ਪਾ ਕਣਕ ਵੜ ਗਈ ਹੁੰਦੀ ਇੱਥੋਂ ਤੁੜੀ ਵੀ ਬਣਾਣੀ ਹੈ ਜੇ ਤੇ ਬਾਕੀ ਪਾ ਗੰਨੇ ਗੁਨੇ ਗੜਾਈ ਗੁੜੀ ਕੰਮ ਚੱਲਦਾ ਪਿਆ ਇੱਥੇ ਬਾਕੀ ਵੀ ਬਾਕੀ ਕੋਈ ਚੱਕਰਿਆਂ ਦਾ ਨਾ ਕੋਈ ਖਤਰੇ ਵਾਲੀ ਗੱ ਜੋ ਪਹਿਲਾਂ ਵੀ ਲੜਾਈ ਲੱਗਣ ਲੱਗੀ ਸੀ ਅਰਗਲ ਟਾਈਮ ਤੇ ਵੀ ਉਸ ਟਾਈਮ ਸਾਨੂੰ ਨਾਲ ਲੱਗੇ ਸੀ ਆਰਮੀ ਵਾਲੇ ਵੀ ਚਲੋ ਸਾਡੇ ਨਾਲ ਸਾਡੀ ਮਦਦ ਕਰੋ ਉਸ ਟਾਈਮ ਆਪਾਂ ਟ੍ਰੈਕਟਰ ਉੱਤੇ ਪਿੰਡਾਂ ਨੂੰ ਇਕੱਠੇ ਕਰਕੇ ਜਿਸ ਜੰਗਲ ਵਾਤਾਵਰਣ ਨਾਲ ਮੈਨਸ ਲਾਉਣੇ ਦਾ ਕੋਸ਼ਿਸ਼ ਵੀ ਕਰਨੇ ਉਸ ਟਾਈਮ ਸਾਡਾ ਪੂਰਾ ਹੀ ਫੌਜ ਦਾ ਹੁਣ ਵੀ ਤਾਂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ